ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਨੂੰ ਇੱਕ ਡਰ ਸਤਾਉਣ ਲੱਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ LUDHIANA ਦੇ ਵਿੱਚ ਮੁੱਖ ਮੰਤਰੀ Bhagwant Mann ਦੀ ਫੇਰੀ ਸੀ, ਜਿੱਥੇ ਉਹਨਾਂ ਨੇ ਤਿੰਨ ਜਗ੍ਹਾ ਦੇ ਉੱਤੇ ਜਿਹੜਾ ਉਦਘਾਟਨ ਕਰਨਾ ਸੀ। ਤਾਂ ਉਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ LUDHIANA ਦੇ ਵਿੱਚ ਰਹਿੰਦੇ 1984 ਦੇ ਪੀੜਤ ਪਰਿਵਾਰਾਂ ਨੂੰ ਪੁਲਿਸ ਦੁਆਰਾ ਨਜ਼ਰਬੰਦ ਕਰਵਾ ਦਿੱਤਾ ਗਿਆ। ਤਾਂ ਮੁੱਖ ਮੰਤਰੀ Bhagwant Mann ਨੂੰ ਡਰ ਸੀ ਕਿ ਇਹ 1984 ਪੀੜਤ ਪਰਿਵਾਰ ਜਿਹੜਾ ਉਹਨਾਂ ਦਾ ਵਿਰੋਧ ਕਰਨਗੇ, ਪਰ ਜਦੋਂ ਸਾਡੀ ਟੀਮ ਦੇ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਅਜਿਹਾ ਕੋਈ ਵੀ ਪ੍ਰੋਗਰਾਮ ਨਹੀਂ ਸੀ ਕਿ ਉਹ ਮੁੱਖ ਮੰਤਰੀ Bhagwant Mann ਨੂੰ ਘੇਰਨ। ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਘਰਾਂ ਦੇ ਵਿੱਚ ਰਹਿ ਕੇ ਹੀ ਜਿਹੜਾ ਪ੍ਰਦਰਸ਼ਨ ਕਰਨਾ ਸੀ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ 1984 ਪੀੜਤ ਪਰਿਵਾਰ, ਆਓ ਸੁਣਦੇ ਹਾਂ।
ਅੱਜ ਤਕਰੀਬਨ 6:30 ਵਜੇ ਮੇਰੇ ਘਰ ਗੁਰੂ ਗਿਆਨ ਵਿਹਾਰ LUDHIANA ਬਾਹਰ ਇੱਕ ਪੁਲਿਸ ਦੀ ਗੱਡੀ ਆਈ, ਵਿੱਚ ਪੁਲਿਸ ਅਫਸਰ ਸਨ ਤੇ ਹੋਰ ਪੁਲਿਸ ਮੁਲਾਜ਼ਮ ਸਨ, ਤੇ ਮੈਨੂੰ ਟੈਲੀਫੋਨ ਕੀਤਾ, ਥੱਲੇ ਆਓ ਤੇ ਤੁਹਾਨੂੰ ਥਾਣਾ ਲੈ ਕੇ ਜਾਣਾ ਹੈ। ਮੈਂ ਕਿਹਾ ਮੈਂ ਥਾਣੇ ਕੋਲ ਲੈ ਕੇ ਜਾਣਾ? ਮੈਂ ਥੱਲੇ ਆਓ। ਮੈਂ ਥੱਲੇ ਜਦੋਂ ਬਾਹਰ ਚੱਕਿਆ, ਬਾਹਰ ਥੱਲੇ ਆਇਆ ਤੇ ਮੈਨੂੰ ਇੱਕ SHO ਸੀ ਹੋਮਗਾਰਡ ਦਾ, ਤੇ ਮੈਨੂੰ ਕਹਿੰਦਾ ਥਾਣੇ ਚੱਲੋ। ਮੈਂ ਥਾਣੇ ਨਹੀਂ ਜਾਣਾ। ਮੈਂ ਗੱਲ ਦੱਸੋ ਕੀ ਹੈ, ਮੈਂ ਕੀ ਜੁਰਮ ਕੀਤਾ? ਕਹਿੰਦਾ ਜੀ Bhagwant Mann ਆ ਰਿਹਾ ਤੇ ਤੁਹਾਨੂੰ ਇੱਥੇ ਤੁਸੀਂ ਹਾਊਸ ਅਰੈਸਟ ਹੋ ਜਾਂ ਥਾਣੇ ਚੱਲੋ। ਮੈਂ ਥਾਣੇ ਹੀ ਜਾਣਾ, ਤੁਸੀਂ ਜੋ ਕਰਨਾ ਕਰ ਲਓ। ਦੇਖੋ, ਅੱਜ ਤੋਂ 2 ਮਹੀਨੇ ਪਹਿਲਾਂ Bhagwant Mann ਆਇਆ ਲੁਧਿਆਣੇ, 10,000 ਪਰਿਵਾਰ ਪੰਜਾਬ ਦਾ ਵਿੱਚ ਦੰਗਾ ਪੀੜਤ ਲੁਧਿਆਣੇ ਬੈਠਾ ਹੋਇਆ, 25,000 ਪਰਿਵਾਰ ਸਾਰੇ ਪੰਜਾਬ ਵਿੱਚ ਉੱਜੜ ਕੇ ਆਏ ਜਿਹੜੇ 84 ਦੇ ਕਤਲੇਆਮ ਹੋਇਆ ਉਸ ਤੋਂ ਬਾਅਦ ਆਏ ਨੇ। 10,000 ਸਿੱਖਾਂ ਦਾ ਕਤਲੇਆਮ ਹੋਇਆ। ਇਹ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਸਾਨੂੰ 3.5 ਸਾਲ ਉਹਨਾਂ ਟਾਈਮ ਮੰਗਦੇ ਆ, ਸਾਨੂੰ ਟਾਈਮ ਤੇ ਦਿੰਦਾ ਨਹੀਂ, ਤੇ ਜਦੋਂ ਟਾਈਮ ਮੰਗਣਾ ਤੇ ਸਾਨੂੰ ਡਾਂਗਾ ਮਾਰਦਾ ਤੇ ਸਾਨੂੰ ਪੁਲਿਸ ਤੋਂ ਅੰਦਰ ਕਰਨ ਦਾ ਫੜਵਾਉਂਦਾ, ਸਾਨੂੰ ਤੰਗ ਪਰੇਸ਼ਾਨ ਕਰਦਾ। ਤੇ ਅਸੀਂ ਚੰਡੀਗੜ੍ਹ ਸਾਨੂੰ ਟਾਈਮ ਦੇ ਕੇ ਉੱਥੇ ਵੀ ਸਾਨੂੰ ਫੜ ਕੇ ਨੇ ਥਾਣੇ ਵਿੱਚ ਅੰਦਰ 25-30 ਦੰਗਾ ਪੀੜਤਾਂ ਨੂੰ ਸਾਨੂੰ ਥਾਣੇ ਬੰਦ ਕਰਤਾ। ਸਾਨੂੰ ਉਹਨਾਂ ਨੇ 12-14 ਘੰਟੇ ਬਾਅਦ ਛੱਡਿਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਕੋਈ ਸ਼ਰਮ ਕਰੋ। ਤੂੰ ਗੁਰਸਿੱਖ, ਤੂੰ ਮੁੱਖ ਮੰਤਰੀ ਹੈ, ਤੂੰ ਸਿੱਖਾਂ ਨੂੰ ਮਾਰੀ ਜਾਣਾ, ਤੂੰ ਪੰਜਾਬੀਆਂ ਨੂੰ ਮਾਰੀ ਜਾਣਾ। ਅੱਜ ਜਿਹੜੇ ਪੰਜਾਬ ਉਜੜੇ ਪੁਜੜੇ ਆਏ ਨੇ, ਤੂੰ ਉਹਨਾਂ ਦਾ ਮੁੜ ਵਸੇਬਾ ਨਹੀਂ ਕਰਦਾ, ਜਿਹੜੇ ਸਾਡੇ ਫੈਸਲੇ ਲਾਗੂ ਨਹੀਂ ਕਰਦਾ, ਤੂੰ ਸਾਡੀ ਗੱਲ ਨਹੀਂ ਸੁਣਦਾ, ਤੇਰੇ ਕੋਈ ਅਫਸਰ ਗੱਲ ਨਹੀਂ ਸੁਣਦੇ। ਕਰਪਸ਼ਨ ਕਿੱਥੇ ਚਲੀ ਗਈ ਏ? ਤੂੰ ਦੇਖ, ਕੱਲ ਸ਼ਰਾਬ ਪੀ ਕੇ 21 ਬੰਦੇ ਉੱਥੇ ਮਰ ਗਏ ਨੇ, ਨਸ਼ਾ ਕਿੰਨਾ ਚੱਲ ਰਿਹਾ, ਤੇ ਸਾਡੇ ਦੰਗਾ ਪੀੜਤਾਂ ਤੋਂ ਕਿਉਂ ਤੰਗ ਕਰਦਾ? ਤੂੰ ਸਾਡੀ ਗੱਲ ਸੁਣ ਲੈ, ਜਿਹੜੇ ਸਾਡੇ ਮਸਲੇ ਨੇ, ਜਿਹੜੇ ਪਹਿਲੇ ਸਰਕਾਰਾਂ ਨੇ ਫੈਸਲੇ ਕੀਤੇ ਨੇ, ਜਿਹੜੇ ਪੰਜਾਬ ਤੇ ਹਰਿਆਣਾ ਕੋਰਟ ਨੇ ਫੈਸਲੇ ਕੀਤੇ, ਸਾਡੇ ਫੈਸਲੇ ਲਾਗੂ ਕਰ। ਇਹ ਨਹੀਂ ਕਿ ਤੂੰ ਸਾਨੂੰ ਪੁਲਿਸ ਨੂੰ ਉੱਥੇ ਭੇਜ ਕੇ ਤੇ ਸਾਨੂੰ ਤੂੰ ਦਬਾਉਣਾ ਚਾਹੁੰਦਾ ਤੇ ਸਾਨੂੰ ਦਬਕੇ ਮਾਰੇ ਕੇ ਅੰਦਰ ਦੇ ਦਿਆਂਗੇ, ਤੈਨੂੰ ਫੜ ਕੇ ਅੰਦਰ ਥਾਣੇ ਬੰਦ ਕਰ ਦਿਆਂਗੇ ਤੇ ਤੁਹਾਨੂੰ ਇਹ ਨਜਾਇਜ਼ ਪਰੇਸ਼ਾਨ ਕਰ ਰਿਹਾ। ਅਸੀਂ ਜਲਦੀ ਮੀਟਿੰਗ ਕਰਕੇ ਤੇਰੇ ਖਿਲਾਫ, ਤੇਰੀ ਸਰਕਾਰ ਦੇ ਖਿਲਾਫ ਲੁਧਿਆਣੇ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਤੇਰਾ ਸਿਆਪਾ ਕਰਾਂਗੇ। ਤਾਂ ਅਸੀਂ ਲੋਕ ਪੰਜਾਬੀ ਨੂੰ ਅਪੀਲ ਕਰਾਂਗੇ ਇਸ ਤੋਂ ਮਾੜੀ ਸਰਕਾਰ ਕੋਈ ਨਹੀਂ ਹੋਣੀ। ਤੈਨੂੰ ਹਰਾਓ ਤੇ ਇਹਨਾਂ ਦਾ ਜ਼ਮਾਨਤਾਂ ਜ਼ਬਤ ਕਰਾਓ।
ਅੱਜ ਦੇਖੋ, ਤਕਰੀਬਨ ਸਵੇਰੇ 6:30 ਵਜੇ ਤੇ ਪ੍ਰਧਾਨ ਜੀ ਦੇ ਘਰ, ਸਰਦਾਰ ਸਰਜੀਤ ਸਿੰਘ ਜੀ ਦੇ ਘਰ ਪੁਲਿਸ ਪਹੁੰਚ ਗਈ ਸੀ ਔਰ ਇਹਨਾਂ ਨੂੰ ਹਾਊਸ ਅਰੈਸਟ ਕਰ ਦਿੱਤਾ। ਫਿਰ ਉਸ ਤੋਂ ਬਾਅਦ 9, 9:15 ਵਜੇ ਮੇਰੇ ਘਰ ਆ ਗਏ ਸੀਗੇ ਤੇ ਮੈਨੂੰ ਵੀ ਉਹਨਾਂ ਨੇ ਇਹ ਕਹਿ ਦਿੱਤਾ ਵੀ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ। ਮੈਂ ਇਹ ਚੀਜ਼ ਪੁੱਛਣਾ ਚਾਹੁੰਦੀ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਲੁਧਿਆਣੇ ਜਦੋਂ ਵੀ ਆਓਗੇ, ਸਾਨੂੰ ਘਰਾਂ ਵਿੱਚ ਬੰਦ ਕਰ ਦੋਗੇ, ਉਹਦਾ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਸਾਡੀ ਆਵਾਜ਼ ਨੂੰ ਦਬਾ ਦੋਗੇ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਦੇਖੋ ਕਿੰਨਾ ਵੱਡਾ ਜੁਰਮ ਹੈਗਾ ਕਿ 84 ਦੇ ਪੀੜਤ ਪਰਿਵਾਰ ਹੋਣ, ਉਹ ਆਪਣੀ ਗੱਲ ਸੁਣਨ ਵਾਸਤੇ, ਆਪਣੀ ਗੱਲ ਦੱਸਣ ਵਾਸਤੇ ਇਹਦੇ ਕੋਲ ਜਾਵਣ, ਇਹਦੇ ਕੋਲ ਟਾਈਮ ਮੰਗਣ, ਟਾਈਮ ਦੇਣਾ ਤੇ ਦੂਰ ਦੀ ਗੱਲ ਹੈਗੀ ਆ, ਸਾਨੂੰ ਘਰਾਂ ਵਿੱਚ ਇਸ ਤਰ੍ਹਾਂ ਦਬਾ ਕੇ ਰੱਖਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਸਾਰੇ ਪੰਜਾਬੀਆਂ ਨੂੰ ਅਪੀਲ ਕਰਦੀ ਹਾਂ ਕਿ ਇਹਦਾ ਮੂੰਹ ਤੋੜ ਜਵਾਬ ਤੁਸੀਂ ਦੇਣਾ। ਇਹ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ, ਜਿਮਨੀ ਚੋਣਾਂ, ਇਹਦੇ ਵਿੱਚ ਤੁਸੀਂ ਇਹਦੀਆਂ ਜ਼ਮਾਨਤਾਂ ਜ਼ਬਤ ਕਰਵਾਉਣੀਆਂ।